ਤੇ ਲਓ ਜੀ, ਇਹ ਅਗਲੇ ਦਿਨ ਦੀ ਸਵੇਰ ਹੈ ਤੇ ਹੁਣ ਚੱਲੀਏ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੇ ਨਾਲੇ ਛਕੀਏ ਲੰਗਰ। ਚੱਲੀਏ ਬਾਬਾ ਜੀ?
ਚਲੋ ਜੀ, ਚਲੋ, ਚਲੋ।
ਚਲੋ ਜੀ। ਅੱਜ ਮੌਸਮ ਐਨ ਖਿਲ ਰਿਹਾ ਵਾ, ਦੇਖੋ, ਐਨ ਤਿੱਖੀ ਧੁੱਪ। 7:30 ਐ ਨਾ, 7 ਵਜੇ ਐਨ ਧੁੱਪ ਚੜ੍ਹ ਗਈ, ਜਿਕਣਾ 9 ਵੱਜ ਗਏ ਹੁੰਦੇ ਹੈ ਨਾ ਜੀ।
ਹਾਂ।
7 ਵਜੇ ਮੈਂ ਕਿਹਾ ਕਿਤੇ 9 ਵੱਜ ਗਏ, ਜਦ ਦੇਖਿਆ ਟਾਈਮ 7 ਵਜੇ ਨਾ, 6 ਵਜੇ ਤੇ ਪਤਾ ਨਹੀਂ। ਐਨੀ ਤਿੱਖੀ ਧੁੱਪ ਤੀ, ਮੈਂ ਦੇਖ ਕੇ ਹੈਰਾਨ ਰਹਿ ਗਿਆ। ਤੇ ਸਾਹਮਣੇ ਨਨਕਾਣਾ ਸਾਹਿਬ, ਗੁਰਦੁਆਰਾ ਸਾਹਿਬ। ਤੇ ਚੱਲੀਏ ਅੰਦਰ ਹੁਣ।
ਰੱਬ ਦਾ ਨਾਂ ਲੈ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਹਉ ਤਿਸ ਪੈ ਆਪ ਵਿਚਾਰੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਆਪ ਵਿਚਾਰੀ, ਹਉ ਤਿਸ ਪੈ ਆਪ। ਜੋ ਦੇਵੈ ਸੋ ਪਾਈਐ, ਨਾਨਕ ਗਰੀਬ ਕੈ ਪਾਇਆ ਦੁਆਰੈ। ਨਾਨਕ ਗਰੀਬ।
ਤੇ ਨਨਕਾਣਾ ਸਾਹਿਬ ਤੋਂ ਹੁਣ ਅਸੀਂ ਚੱਲ ਪਏ ਸ੍ਰੀ ਕਰਤਾਰਪੁਰ ਸਾਹਿਬ। ਤੇ ਟ੍ਰੇਨ ਨਾ, ਪਹਿਲਾਂ ਉਰੇ ਤੋਂ ਬੱਸਾਂ ਜਾਣਾ ਨੇ।
ਹਾਂ।
ਪਹਿਲਾਂ ਉਰੇ ਤੋਂ ਬੱਸ, ਫੇਰ ਟ੍ਰੇਨ, ਫੇਰ ਬੱਸ।
ਤਿੰਨੇ ਟ੍ਰੇਨਾਂ ਆ ਗਈਆਂ।
ਹਾਂਜੀ।
ਖੜੀਆਂ ਟ੍ਰੇਨਾਂ।
ਤੇ ਲਓ ਜੀ, ਹੁਣ ਫੇਰ ਤੋਂ ਟ੍ਰੇਨ ਵਿੱਚ ਆ ਗਏ, ਸਟੇਸ਼ਨ ਅਸੀਂ ਪਾਰ ਕਰਿਆ। ਠੀਕ ਹੈ ਬਾਈ।
ਇਹ ਤੁਹਾਨੂੰ ਲੱਭਦਾ, ਤੁਸੀਂ ਇਹਨੂੰ ਲੱਭਦੇ।
ਹੋ ਗਈ ਜੀ ਸਵਾਰੀਆਂ ਸਾਡੀਆਂ।
ਹਾਂ, ਕਿੱਥੇ ਰਹਿ ਗਏ?
ਜਨਾਬ, ਚੱਲੇ ਆਂ। ਅੱਗੇ ਜਾ ਕੇ ਹੋ ਜਾਂਦੇ ਆ। ਅੱਗੇ ਜਾ ਕੇ ਅੰਦਰ ਵੀ ਹੋ ਜਾਂਦੇ ਆ ਜਨਾਬ। ਓ ਜਨਾਬ। ਓ ਜਨਾਬ, ਚੱਲੇ ਆਂ।
बोर्ड नहीं है, साइन बोर्ड आगे।
ਲੋ ਬਈ, ਮੈਂ ਫੇਰ ਉੱਪਰ ਆ ਗਿਆ। ਉਹ ਮੇਰੇ ਪੈਰ ਪਰ ਉੱਪਰ ਜੀ ਵੱਜ ਗਈ ਸੀਗੀ। ਮੈਂ ਚਲੋ ਉੱਪਰੇ ਬਹਿ ਨਾ, ਚਲੋ ਪੈਰ ਪੂਰ ਨਾ ਲੱਗ ਪਵੇ ਥੱਲੇ। 3 ਘੰਟੇ ਤੱਕ ਨਾਲੇ ਆਰਾਮ ਮਿਲ ਜੂਗਾ।
ਇਹਨਾਂ ਨੂੰ ਤੁਸੀਂ ਭਾਵੇਂ 5 ਕਿਲੋ ਮੈਂ ਮਠਿਆਈ ਦੇ ਦਿਓ, ਇਹ ਖਾ ਲੈਣਗੇ।
ਨਹੀਂ ਗਿਰਦਾ।
ਉਹ ਵੇਖ ਨਾ ਕਿੰਨੇ ਇਕੱਠੇ ਹੋਏ ਆ। ਚੱਲ ਗਈ ਮਲਕ ਸਾਹਿਬ, ਚੱਲ ਗਈ। ਆ ਕੇ ਲੋਡ ਵੀ ਕਰਾ ਕੇ ਦੇ ਹੈਂ। ਓਏ ਆ ਬੱਚੇ ਸ਼ਰਾਬ ਪੀ ਲੈਣਗੇ।
ਬੰਦ ਕਰ, ਥੱਲੇ ਕਰ ਥੋੜੀ ਦੇਰ।
ਬੰਦੇ ਭਾਈ ਆ ਗਿਆ। ਚੱਲ ਇੱਕ ਰਹਿਣ ਦੇ ਵਿੱਚ।
ਲੋ ਟ੍ਰੇਨ ਫੇਰ ਚੱਲ ਪਈ। ਆਹ ਖਜ਼ਾਨਾ ਜਾਂਦਾ। ਦੇਖ ਤਾਂ ਲੈ, ਕੈਮਰਾ ਤਾਂ ਸਾਫ਼ ਨਹੀਂ ਹੈਗਾ। ਬਾਬੇ ਬਾਏ। ਲੋ ਬਾਈ, ਸਟੇਸ਼ਨ ਪਹੁੰਚ ਗਏ। ਅੱਜ ਬਾਅਦ ਜਾਉਂਗੇ ਕਰਤਾਰਪੁਰ ਸਾਹਿਬ। ਬਹੁਤ ਸੋਹਣਾ ਸਟੇਸ਼ਨ ਹੈ।
ਮੀਡੀਆ ਖੜਾ ਖਾਸਾ।
ਮੀਡੀਆ ਖੜਾ। Welcome ਕਰਨ ਨੂੰ ਫੁੱਲ ਲਈ ਖੜੇ ਆ। ਇਹ ਉਹ ਖੜਾ ਸਰਦਾਰ ਜਿਹਾ, ਦੇਖਿਆ ਤਾਂ? ਮੈਂ ਕਿਹਾ ਸਰਦਾਰ ਜਿਹਾ ਉਰੇ ਵੀ ਖੜ ਗਿਆ।
ਕਿਹੜਾ? ਹੋਰ ਦੇਖੋ ਕਿੱਦਾਂ ਲੋਕ ਚੜ ਗਏ। ਉਹ ਬਈ ਲੋ ਹੈ ਮੈਟ ਵਿਛਾਏ ਹੋਏ। ਚਲੋ ਬਈ ਚਲੋ। ਨਾਰੋਵਾਲ ਪਹੁੰਚ ਗਏ।
ਉਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਅੱਧਾ ਹਿੱਸਾ ਮੁਸਲਮਾਨ ਭਾਈਚਾਰੇ ਨੂੰ ਮਿਲਿਆ, ਬਾਕੀ ਜੋ ਹਿੱਸਾ ਹੈ ਉਹ ਸਿੱਖ ਸੰਗਤਾਂ ਨੂੰ ਮਿਲਿਆ। ਦੋਵਾਂ ਧਰਮਾਂ ਦੇ ਲੋਕਾਂ ਨੇ ਆਪਣੇ ਆਪ 2020 ਤੋਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਨਾਲ ਬੜਾ ਹੀ ਪਿਆਰ ਕਰਦੇ ਹਨ। ਜੋ ਸਾਡੀਆਂ ਸਿੰਧ ਦੀਆਂ ਸੰਗਤਾਂ ਅਚਾਰ ਦੀ ਸੇਵਾ ਕਰਦੀਆਂ ਹਨ, ਕਿਉਂਕਿ ਸਾਡੇ ਸਿੰਧ ਦੇਸ਼ ਦਾ ਜੋ ਹੈ, ਸਿੰਧ ਸੂਬੇ ਦਾ ਜੋ ਅਚਾਰ ਹੈ, ਬਹੁਤ ਮਸ਼ਹੂਰ ਹੈ। ਸੋ।
ਲੋ ਬਈ, ਕਰਤਾਰਪੁਰ ਸਾਹਿਬ ਪਹੁੰਚ ਗਏ ਤੇ ਹੁਣ ਲੱਗੀ ਲਾਈਨਾਂ ਵਿੱਚ। ਬੱਲੇ ਬੱਲੇ, ਦੇਖੋ ਕਿੰਨੀ ਲਾਈਨ ਆ ਪਿੱਛੇ ਤੇ ਖਾਸੀ ਲੈ ਬਈ, ਉਹੀ ਬੱਗੀ ਆਏ ਥੋੜੀ ਜਿਹੀ। ਲੋ ਬਈ ਜਲੇਬੀਆਂ।
ਗਰਮ ਗਰਮ ਜਲੇਬੀ।
ਸਵਾਗਤ।
ਇਹ ਤਾਂ ਵਿਆਹ ਵਾਂਗ ਟੈਂਟ ਲਾਇਆ ਵਾ, ਜਿਵੇਂ ਵਿਆਹ ਵਾਂਗ।
जलेबी पार्टी। ब्याह में आए हम।
ਉਹ ਕਹਿੰਦਾ ਵੇਟ ਕਰੋ, ਮੈਂ ਆਉਂਦਾ ਇੱਥੇ।
गर्म है ये वाली।
ਉਹਦੀ ਹੁਣ ਤੁਹਾਨੂੰ ਪਛਾਣ ਆ ਨਾ, ਇੱਥੇ ਕਿਤੇ ਆਊਗਾ ਉਹ।
ਕਿਹਦੇ ਕਿਹਦੇ?
ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਤੇ ਹੁਣ ਪਹਿਲਾਂ ਚੱਲੀਏ ਰੂਮ ਵਿੱਚ। ਅਰੇਂਜਮੈਂਟ ਤਾਂ ਬਹੁਤ ਵਧੀਆ ਕਰਿਆ ਵਾ ਇਹਨਾਂ ਨੇ।
ਇਹਨਾਂ ਦਾ ਬਹੁਤ ਵਧੀਆ, ਸਭ ਨਾਲੋਂ ਵਧੀਆ ਇਹਨਾਂ ਦਾ ਹੈ।
ਹਾਂ। ਸੰਗਤ ਅੱਧੀ ਆ ਕੇ ਸੌਂ ਵੀ ਗਈ। ਉਹ ਦੇਖੋ।